ਰੈਰਾਸ ਸਲੋਕ ਮੱਲਾ ਪਹਿਲਾ ਦੂਜਾਰੂ ਸਰੂਪਿਆ ਜਾਂ ਸੁਤਾਵਨ ਨ ਹੋਈ ਤੂੰ ਕਰਤਾ ਕਰਨਾ ਮੈਂ ਨਾਹੀ ਜਾਉ ਕਰੀ ਨਾ ਹੋਈ ਬਲਹਾਰੇ ਕੋ ਤੋਸਿਆ ਤਰੰਤ ਰੰਝਾਈ ਲਿਖਿਆ ਰਹਾ ਜਾਤਮੈ ਜੋ ਜੋਤ ਮੈ ਜਾਤਾ ਅਗਲ ਕਲਾ ਭਰਪੂਰਿਆ ਤੂੰ ਸੱਚਾ ਸਾਬ ਸਿਵਸਵਾਲਿਓ ਜਿਨ ਕੀਤੀ ਸੋ ਪਾਰ ਪਿਆ ਕੋ ਨਾਨਕ ਕਰਤੇ ਕੀਆ ਬਾਤਾਂ ਜੋਸ਼ ਕੰਨ ਸੂ ਕਰਿਆ ਸੁਦਰਗਾ ਸੰਹਲਾ ਪਹਿਲਾ ਇਕ ਓੰਕਾਰ ਸੋ ਗੁਰ ਪ੍ਰਸਾਦ ਸੋਦਰ ਤੇਰਾ ਕੀਆ ਸੋ ਕਰਕੇਆ ਜਿਤ ਪੈ ਸਰਬ ਸਮਾਲੇ ਵਾਜੇ ਤੇਰੇ ਨਾਦ ਨੀਕਾ ਸੰਖਾ ਕੀਤੇ ਤੇਰੇ ਗਵਣ ਹਾਰੇ ਕੀਤੇ ਤੇਰਾ ਪ੍ਰੀਸੋ ਕਹੀਏ ਕੀਤੇ ਤੇਰੇ ਗਵਣ ਹਾਰੇ ਗਵਣ ਤੁਨੋਂ ਪਉਣ ਪਾਣੀ ਬਸੰਤਰ ਗਾਵੈ ਰਾਤ੍ਰਮ ਦੁਆਰੀ ਗਾਵਣ ਤੁਧ ਨੂੰ ਚੇਤਾ ਉਤਰ ਜਾਣੇ ਲਿਹਿਲੇ ਤਰਮ ਵਿਚਾਰੇ ਗਾਵਣ ਤੁਧ ਨੂੰ ਈ ਸਰਬ੍ਰਮਾ ਦੇਵੀ ਸੋਣ ਤਰੇ ਸਾ ਸواری ਗਾਵਣ ਤੁਧ ਨੂੰ ਇੰਦਰਾ ਸੁਨ ਬੈਠੇ ਦੇਵਤਿਆਂ ਦਰ ਨਾਲੇ ਗਾਵਣ ਤੁਧ ਨੂੰ ਸੇ ਸਮਾਦੀ ਅੰਦਰ ਗਾਵਣ ਤੁਧ ਨੂੰ ਸਾਭ ਵਿਚਾਰੇ ਗਾਵਣ ਤੁਧ ਨੂੰ ਜਤੀ ਸਤੀ ਸੰਤੋਖੀ ਗਾਵਣ ਤੁਧ ਨੂੰ ਵੀ ਕਰਾਰੇ ਗਾਵਣ ਤੁਧ ਨੂੰ ਪੰਡਤ ਪੰਨਖੀਸਰ ਜੁਜ ਵਿਦਾਨਾਲੇ ਗਾਵਣ ਤੁਧ ਨੂੰ ਮੋਹੀਆਂ ਮਨਮੋਣ ਸੁਰਗਾ ਮਾਚ ਪਿਆਲੇ ਗਾਵਣ ਤੁਧ ਨੂੰ ਰਤਨੁ ਪਾਏ ਤੇਰੇ 68 ਤੀਰਥ ਨਾਲੇ ਗਾਵਣ ਤੁਧ ਨੂੰ ਜੋਦ ਮਾਮਲ ਸੂਰਾ ਗਾਵਣ ਤੁਧ ਨੂੰ ਖਾਣੀ ਚਾਰੇ ਗਾਵਣ ਤੁਧ ਨੂੰ ਖੰਡ ਮੰਡਲ ਬ੍ਰਹਮੰਡਾ ਕਰਖਾ ਰੱਖੇ ਤੇਰੇ ਤਾਰੇ 세ਤੁਨ ਗਮਣ ਜੋ ਤੁ ਪਾਰਤੇ ਤੇਰੇ ਪਾਤਰ ਸਾਲੇ ਹੋਰ ਕੀਤੇ ਤੁਮ ਗਮਣ ਸਿਮੈ ਚਿਤ ਨ ਆਵਣ ਨਾਨਕਿਆ ਵਿਚਾਰੇ ਸੋਏ ਸੋਈ ਸਦਾ ਸੱਚ ਸਹਿਬ ਸਾਚਾ ਸੱਚੀ ਨਾਈ ਹੈ ਪਿਉ ਉਸ ਜੈ ਨੰਦਾ ਸੀ ਰਚਨਾ ਜਿਨ ਨਰਚਾਈ ਰੰਗੀ ਰੰਗੀ ਪਾਤਿੰਕਰ ਕਰ ਕਰ ਜਿਨ ਸੀ ਮਾਇ ਜਿਨ ਨੂੰ 파이 ਕਰ ਕਰ ਦੇਖੇ ਕੀਤਾ ਪਣਾ ਜੋਤੇ ਦੀਵੜਿਆਏ ਜੁਸ ਪਾਵੈ ਸੋਈ ਕਰਸੀ ਫਿਰੁ ਕੁਮਨ ਕਰਣਾ ਜਾਈ ਸੋ ਪਾਸ ਸੋ ਸਾਮ ਪਸਾਬ ਨਾਨਕ ਰਹਿਣ ਜਾਈ ਆਸਮਨ ਲਾ ਪਹਿਲਾ ਸੁਣ ਵਡਾ ਆਖੇ ਸਭ ਕੋਈ ਕੇਡ ਵਡਾ ਡੀਠਾ ਹੋਈ ਕੀਮਤ ਪਾਣਾ ਕਿਹਾ ਜਾਹੀ ਕਹਿਣ ਵਾਲੇ ਤੇਰੇ ਇਸ ਮਾਈ ਵੱਡੇ ਮੇਰੇ ਸਾਬਾ ਗਰਗ ਪੀਰਾ ਗੁਣੀ ਘੀਰਾ ਕੋਈ ਨ ਜਾਣੇ ਤਰ ਕਿਤਾ ਕੀ ਉਡਚਿਆ ਰਹਾ ਸਭ ਸੁਤੇ ਮਨ ਸੁਰਤ ਕਮਾਈ ਸਭ ਕੀਮਤ ਮਿਲ ਕੀਮਤ ਪਾਈ ਗਿਆਨੀ ਤਿਆਨੀ ਗੁਰ ਗੁਰ ਰਹਾ ਹੀ ਕਹਿ ਨ ਜਾਇ ਤਿਤ੍ਰ ਉਡਿਆਈ ਸਭ ਸਤ ਸਭ ਤਪ ਸਭ ਚੰਗੀਆਂ ਆਈਆਂ ਸਿੱਧਾ ਪੁਰਖਾਂ ਕਿਆ ਵਡਿਆਈਆਂ ਤਦ ਵੀਰਨ ਸਦੀਕ ਨੇ ਨਾ ਪਾਇਆ ਕਰਮ ਲੈ ਨਹੀਂ ਠਾਕ ਰਹੀਐ ਆਖਣ ਵਾਲਾ ਕਿਆ ਵਿਚਾਰਾ ਸਿਫਤੀ ਪਰੇ ਤੇ ਪੰਡਾਰਾ ਜਿਸ ਤੂੰ ਦੇ ਤਸੇ ਖਿਆ ਚਾਰਾ ਨਾਨਕ ਸੱਚ ਸੁਹਾਰਨ ਹਾਰਾ ਸਾਮਨ ਲਾ ਪਹਿਲਾ ਆਖਾਂ ਜੀਵਾਂ ਸ੍ਰੀ ਮਰ ਜਾਉ ਆਖਣ ਹੋਖਾ ਸਚਨਾਹ ਸਚ ਨਾਮ ਕੀ ਲਾਗੇ ਪੂਖਾ ਉਤ ਪੂਖੇ ਖਾ ਚਲੀਏ ਦੂ ਸੋ ਕੰ ਸ੍ਰੀ ਮੇਰੀ ਮਾਹੀ ਸਾਚਾ ਸਭ ਸਾਚੇ ਨਾਇ ਰਹਾ ਸਚ ਨਾਮ ਕੀ ਤਲਵੜਿਆਈ ਆਥ ਕੀ ਕੀਮਤ ਨਿ ਪਾਈ ਜਿਸ ਸਾ ਮਿਲ ਕੇ ਆਖਨ ਪਾਹੇ ਵਡਨ ਹੋਏ ਕਾਣ ਨੰਜਾਇ ਨਾ ਉਮਰ ਨਾ ਐਸੋਗ ਦਿਨ ਦਰਨ ਨ ਚੁਕੇ ਪੂ ਗੁਣਿਓ ਹੁਰ ਨਾਹੀ ਕੋਈ ਨਾ ਕੋ ਆਨਾ ਕੋਈ ਜਿਉੜਿਆ ਤੇ ਉੜਤੇ ਦਾਤ ਜਿਨ ਦਿਨ ਕਰਕੇ ਕੀਤੀ ਰਾਤ ਖਸਮ ਸਾਰੇ ਤੀਖ ਮਜਾਤ ਨਾਨਕ ਨਾਮੇ ਬਾਸ ਸਨਾਤ ਰਾਗ ਗੁਜਰੀ ਮਹੱਲਾ ਚੌਥਾ ਹਰ ਕੀ ਜਨ ਸਤ ਗੁਰ ਸਤਪੁਰਖਾਂ ਮਨੋਂ ਖਰੂ ਗੁਰ ਪਾਸ ਹਮ ਕੀ ਰਖਮ ਸਾ ਗੁਰ ਸਰਨਾਈ ਕਰ ਦਿਆ ਨਾਮ ਪ੍ਰਗਾਸ ਮੇਰੇ ਮੀਤ ਗੁਰ ਦੇ ਮੋ ਕੋ ਰਾਮ ਨਾਮ ਪ੍ਰਗਾਸ ਗੁਰਮਤ ਨਾਮ ਰੱਬ ਪ੍ਰਾਣ ਸਿਖਾਈ ਹਰ ਕੀ ਤਮਰੀ ਹੈ ਰਾਸ ਰਹਾ ਹਰ ਜਨ ਕੇ ਵਡ ਪਾ ਗੋ ਡੇਰੇ ਜਿਨਾਂ ਸਰਦਾਰ ਪਿਆਸ ਹਰ ਹਰ ਨਾਮ ਲੇ ਤ੍ਰਵਤਾ ਸੇ ਮਿਲ ਸੰਗਤ ਗੁਣ ਪ੍ਰਗਾਸ ਜਿਨ ਹਰ ਹਰ ਗਰਸ ਨਾਮ ਨ ਪਾਇ ਤੇ ਪਾਇ ਜਿਮ ਪਾਸ ਜੋ ਸਗੁ ਸੰਤ ਸੰਗਤ ਨਿ ਆਏ ਤ੍ਰਿਗ ਜੀਵੇ ਤ੍ਰਿ ਜੀਵਾ ਜਿਨ ਹਰ ਜਨ ਸਗੁ ਸੰਗਤ ਪਾਇ ਤੈਨ ਤਨ ਮਤਿ ਖਿ ਲਿ ਖਿਆ ਲਿਖਾਸ ਤਨ ਤਨ ਸਾ ਸੰਗਤ ਜਿ ਤਰਸ ਪਾਇਆ ਮਿਲ ਜਨ ਨਾਨਕ ਨਾਮ ਪ੍ਰਗਾਸ ਰਾਗ ਗੁਜਰੀ ਮਲ ਲਾ ਪੰਜ ਕਾਹੇ ਰੇ ਮਨ ਚਿਤ ਉਦਮ ਜਾਰ ਆਹਰ ਹਰ ਜੀ ਉਪਰੈ ਸੈਲ ਪਥਰ ਮੈਂ ਜੰਤੂ ਪਾਇ ਤਾਂ ਕਰ ਜਿਖਾਗੀ ਕਰ ਤਰਿਆ ਮਿਹਰੇ ਮਾਰੋ ਜੀ ਸਤ ਸੰਗਤ ਮਲੇ ਸੁ ਤਰਿਆ ਗੁਰ ਪ੍ਰਸਾਦ ਪਰਮ ਬਦ ਪਾਇ ਸੁਖੇ ਕਾਸ਼ਟ ਆਰਾ ਜਨਪਤਾ ਲੋ ਸੁਦਵੰਤਾ ਕਉਨ ਨੰਕ ਸਗੀ ਤਰਿਆ ਸਿਰ ਸਿਰ ਸੁਮਾਏ ਠਾਗੁਰ ਕਾਹੇ ਮਨ ਫੋ ਕਰਿਆ ਉੱਡੇ ਉਡਿਆ ਵੈਸੈ ਕੋਸਾ ਤੁ ਪਾਛੇ ਬਤਰੀ ਸ਼ਰੀਆ ਤਿਨ ਕਉਣ ਖਲਾਵੇ ਕਉਣ ਚਿਗਾਵੇ ਮਨ ਮੇ ਸਮਣ ਕਰਿਆ ਸਭ ਨਿਧਾਨ ਦਾਸ ਸਦਾਨ ਠਾਗੁਰ ਕਰਤ ਤਰਿਆ ਜਨਾਨਕ ਬਲ ਬਲ ਸਭ ਬਜਾਈ ਤਰੰਤ ਨਾ ਪਾਰਾ ਵਰਿਆ ਰਾਗਿਆ ਸਮੱਲਾ ਚੌਥਾ ਸੁਪੁਰਖ ਏਕ ਓੰਕਾਰ ਸੋ ਗੁਰ ਪ੍ਰਸਾਦ ਸੁਪੁਰਖ ਨਰੰਝਣ ਹਰ ਪ੍ਰੁਖ ਨਰੰਝਣ ਹਰਗਮਾ ਗਮਉ ਪਾਰ ਸਭ ਧਿਆਵੇ ਸਭ ਧਿਆਵੇ ਤੁਜੀ ਹਰ ਸੱਚੇ ਸਿਰਜਨਹਾਰ ਸਭ ਜੀ ਤੁਮਾਰੇ ਜੀ ਤੁਂ ਜੀਆਂ ਖਾਦਾ ਤਾਰਾ ਹਰਤਾਉ ਸੰਤੋ ਜੀ ਸਭ ਦੁਖ ਵਿਸਾਨਾਰਾ ਹਰਿਆਪੇ ਠਾਕੁਰ ਹਰਿਆਪੇ ਸੇਵਕ ਜੀ ਕਿਆ ਨਾਨਕ ਜント ਵਿਚਾਰਾ ਤੂੰ ਕੜਕਟੇ ਅੰਤਰ ਸੁਨਰੰਤਰ ਜੀ ਹਰੇ ਕੋ ਪੁਰੂਸ ਸਮਾਨ ਇਕ ਦਾਤੀ ਇਕ ਭਿਖਾਰੀ ਜੀ ਸਭ ਤੇਰੇ ਛੋਜ ਵਿਡਾਣ ਤੂੰ ਆਪੇ ਦਾਤਾ ਆਪੇ ਪੂਤਾ ਜੀ ਹਉ ਤਦ ਬਨਵਰ ਨ ਜਾਣ ਤੂੰ ਪਾਰ ਬ੍ਰਹਮ ਬੇਅੰਤ ਬੇਅੰਤ ਜੀ ਤਿਰਖਿਆ ਗੁਣ ਆਖ ਬਖਾਣ ਜੋ ਸੇਵੇ ਜੋ ਸੇਵਤੋ ਜੀ ਜਨ ਅਨੰਤ ਤਿਨ ਕੁਰਬਾਣਾ ਹਰ ਧਿਆਵੇ ਹਰ ਧਿਆਵੇ ਤੋ ਜੀ ਸੇ ਜਨ ਜੁਗ ਮੈਂ ਸਖਵਾਸੀ ਸੇ ਮੂਤ ਸਿਉ ਪੈ ਜਨ ਅਰਤਾ ਜੀ ਤੈਨ ਟੁੱਟੀ ਜਮ ਕੀ ਫਾਸੀ ਜਨ ਪਾਉ ਜਿਨ ਹਰਨਰ ਪਉ ਤੈ ਜੀ ਤਿਨ ਕਾ ਪਉ ਸਖਵਾਸੀ ਜਿਨ ਸੇਵਿਆ ਜਿਨ ਸੇਵਿਆ ਮੇਰਾ ਹਰ ਜੀ ਤੈ ਹਰ ਰੂਹ ਸਮਾਸੀ 세탄 세탄 진아르타지 ਜਨਾਨੰਗ ਤੁਮੜ ਜਾਸੀ ਤੇਰੀ ਫਤ ਤੇਰੀ ਫਤ ਫੰਡਾਰ ਜੀ ਫਰੇ ਬੇਅੰਤ ਬੇਅੰਤਾ ਤੇਰੀ ਫਤ ਤੇਰੇ ਫਤ ਸ੍ਰਾਨ ਤੁਜੀ ਹਰਣ ਕਾਨੇ ਕਨੰਤਾ ਤੇਰੀ ਅਨੰਕ ਤੇਰੀ ਅਨੰਖਰਾ ਪੂਜਾ ਜੀ ਤਬ ਤਪੇ ਜਪੇ ਬੇਅੰਤ ਤੇਰੇ ਨੇਖ ਤੇਰੇ ਨੇਖ ਪੜੇ ਵੋ ਸਮਰਤ ਸਾਜੀ ਕਰ ਕਰਿਆਖੜ ਕਰਮ ਕਰੰਤਾ ਸੇ ਭਗਤ ਸੇ ਫਤ ਫਲੇ ਜਨਾਨਕ ਜੀ ਜੋ ਪਾਵੇ ਮਿਰਿਆ ਭਗਵੰਤਾ ਤੂੰ ਆਦਪੁਰਖ ਪਰਮ ਫਰਕਰਤਾ ਜੀ ਤੁਧ ਜੀਵੜ ਵਰਨਾ ਕੋਈ ਤੁੰ ਜੋ ਜੁਗੀ ਕੋ ਸਦਾ ਸਾ ਤੂੰ ਏਕੋ ਜੀ ਤੂੰ ਨਿਚਰ ਕਰਤਾ ਸੋਈ ਵਿਆਪੇ ਪਾਵੇ ਸੋਈ ਵਰਤੇ ਜੀ ਤੂੰ ਆਪੇ ਕਰੇ ਸੋਈ ਵਿਆਪੇ ਸਿਡਸਾ ਉਪਾਈ ਜੀ ਦੇ ਆਪਿਸ ਸਭ ਗੋਈ ਜਨਨ ਗੁੰਗਾਵੀ ਕਰਤੇ ਕੇ ਜੀ ਜੋ ਸਭ ਸੇ ਕਾਰ ਜਨੋਈ ਅਸਮਲ ਚੌਥਾ ਤੂੰ ਕਰਤਾ ਸਚਿਆਰ ਮੈਂਡਾ ਸਾਈ ਜੋ ਤੂੰ ਪਵ ਸੋਈ ਥਿਸੀ ਜੋ ਤੂੰ ਦੇ ਸਉ ਹੂੰ ਪਾਈ ਰਹਾ ਸੁਬ ਤੇਰੀ ਤੂੰ ਸਭਨੀ ਤਾਇ ਜਿਸ ਨੂੰ ਕਿਰਪਾ ਖਰੇਤ ਨਾਮ ਰਤਨ ਪਾਏ ਗੁਰਮਖਲਾ ਦਾ ਮਨ ਮੋ ਗਵਾਇਆ ਤੁਹੇ ਆਵੀ ਛੋੜਿਆ ਮਲਾਇ ਤੂੰ ਦਰਿਆਉ ਸਤ ਜੀ ਮਾਈ ਤੁਧ ਵੈਨ ਦੂਜਾ ਕੋਈ ਨਾਹੀਂ ਜੀ ਜਨ ਸਭ ਤੇਰਾ ਖੀਲ ਵਿਜੋਗ ਮਨੁ ਮਿਛਿਆ ਸੰਜੂਗੀ ਮੇਲ ਜਿਸਨੂੰ ਤੂੰ ਜਣਾਏ ਸੋਈ ਜਿਨ ਜਾਣੀ ਹਰ ਗੁਣ ਸਦੇ ਆਖ ਬਖਾਣ ਜਿਨ ਹਰਿ ਸੇਵਿਆ ਤਿਨ ਸੁਖ ਪਾਇਆ ਸਜਦੀ ਹਰ ਨਾਮ ਸਮਾਇ ਤੂੰ ਆਪੇ ਖਰਤਾ ਤੇਰਾ ਕੀਆ ਸਭ ਹੋਈ ਤੋਦ ਬੰਦ ਜਾ ਵਰਣੰ ਕੋਏ ਤੁਮ ਕਰ ਕਰ ਵੇਖੀ ਜਾਣੀ ਸੋਈ ਜਨਾਨੇ ਗੁਰਮੁਖ ਫਰਗਟ ਆਸਮ ਹੱਲਾ ਪਹਿਲਾ ਤਿਤ ਸਰਰੜੈ ਪੈ ਦਿਨ ਆਸਾ ਪਾਣੀ ਪਾਉਤ ਨੇ ਕੀਆ ਪੰਗਜ ਮੋ ਪਗ ਨੀ ਚਾਲੈ ਹਮ ਦੇ ਖਾਂ ਤੈ ਡੂਬੀ ਅਲੀ ਮਨ ਇਕਨਾ ਚੀ ਸਮੂੜ ਮਣਾ ਹਰਬਸ ਤੇਰੇ ਗੁਣ ਗਲਿਆ ਰਹਾ ਨਾ ਹਉ ਜਤੀ ਸਤੀ ਨੀ ਪੜਿਆ ਮੂਰਖ ਮੋਦ ਦਾ ਜਨਮ ਪਿਆ ਪ੍ਰਮਤ ਨਾਨਕ ਥਿਨ ਕੀ ਸਨ ਨ ਜਿੰਤੁ ਨਾਈ ਵਿਸਰਿਆ ਸਮ ਹੱਲਾ ਪੰਨਾ ਪਈ ਪ੍ਰਾਤਮਾ ਨੁਖ ਦੇਹ ਹਰੀਆ ਗੋਦ ਮਿਲਨ ਕੀ ਤੇਰੀ ਬਰੀਆ ਅਵਰ ਕਾਇਤ੍ਰਿਕ ਤੇ ਨੰ ਕਾਮ ਮਿਲ ਸਾਸ ਸੰਗ ਫਰ ਕੀਵਲ ਨਾਮ ਸਰੰਝਾਵਲਾ ਪਉਜ ਤਰਨ ਗਏ ਜਨ ਮਿਰਥਾ ਜਾ ਤਰੰਗ ਮਾ ਕੀਰਾ Jap tap sanyam ਧਰਮ ਨਾ ਕਮਾਇਆ ਸੇਵਾ ਸਾਧਨ ਜਨ ਹਰਾਇ ਕਉ ਨਾਨਕ ਮਨੀਚ ਕਰਮ ਸਰਨ ਪਰੀ ਕੀ ਰਾਖੂ ਸ਼ਰਮਾ ਇਕ ਓੰਕਾਰ ਸ੍ਰੀ ਵਾਹਿਗੁਰੂ ਜੀ ਕੀ ਫਤਿਹ ਪਾਦਸ਼ਾਹ ਦਸਵੀਂ ਕਬਿਉ ਬਾਤ ਬੇਨਤੀ ਚੋਪਾਈ ਹਮਰੀ ਕਰੋ ਆਂਧੇ ਰਚਾ ਪੂਰਨ ਚਿਤ ਕੀ ਸ਼ਾਂਤ ਤਉ ਚਰਨਨ ਮਰੇ ਹਮਾਰੈ ਹਮਾਰਾ ਆਪਣਾ ਜਾਨਕ ਰੂਪਿਤ param ਹਮਰੇ ਦੁੜ ਸਵੇ ਤੁੰਗਾਓ ਆਪਾਦ ਦੇ ਮੋਹਿ ਵਿਚਾਓ ਸੁਖੀ ਬਸੇ ਮੋਰ ਪਰਵਾਰਾ ਸੇਵ ਸਿਖ ਸੁਵੇ ਕਰਤਾਰੰ ਮੋ ਰਖਾਣ ਜੀ ਕਰ ਦੇ ਕਰੀਗੇ ਸਭਨ ਕੋ ਆ ਸੰਗਰੀ ਪੂਰਨ ਹੈ ਮਾਰੀ ਆਸਾ ਤੁਰ ਪਨ ਖੀਰੇ ਪਿਆਸਾ ਤੁਮੇ ਛਾੜ ਕੋ ਵਰਣ ਤਿਆਹੂੰ ਜੋ ਬਰਚੌਸ ਤੁਮ ਤੇ ਪਾਉ ਸੇਵਕ ਸਿਖ ਮਾਰੇ ਤਾਰੀਏ ਚੁਨ ਚੁਨ ਸਤਰਾ ਮਾਰੇ ਮਾਰੀ ਆਪਾ ਦੇ ਮੁਝੇ ਬਰਗੇ ਮਨਕਾਰ ਖਾਤਰਾ ਸਨ ਵਰਗੇ ਹੁਜੂ ਸਾ ਮਾਰੇ ਪੱਚਾ ਸ੍ਰੀ ਤੁਜੂ ਕਰਿਓ ਰਛਾ ਰਾਖ ਲਿਓ ਮੈਂ ਰਖਣਾਰੀ ਸਭ ਸੰਸਾਇ ਪਿਆਰ ਦੀਨ ਮਨ ਦੁਸ਼ਟਨ ਕੇ ਅੰਤਾ ਤੁਮਿਉ ਪੁਰੀ ਛਤਰ ਦਾ ਕੰਤਾ ਕਾਲ ਪਏ ਬ੍ਰਹਮਾ ਮੁਤਰਾ ਕਾਲ ਪਏ ਸੁਜੂ ਉਤਰਾ ਕਾਲ ਪਾਇ ਕਰਿ ਵਿਚਿਨ ਪ੍ਰਗਾਸ ਸਰਕਾਰ ਖਾਕੀ ਆਤਮਾਸਾ ਜਮਨ ਕਾ ਜੋਗੀ ਸਭ ਕੀਓ ਬੀਧਰਾ ਬ੍ਰਹਮਾ ਜੁਤੀ ਜਮਨ ਕਾ ਸਾਲੂ ਸਵਾਰਾ ਨਮਸ਼ਕਾਰ ਤੈ ਮਾਰ ਜਮਨ ਕਾਲ ਸਭ ਜਗਤ ਬਨਾਇ ਦੇਵ ਦਾ ਜਸ਼ਨੁ ਪਜਾਇ ਆਦਿ ਅੰਤਿ ਕੇ ਉਤਾਰਾ ਸੋਈ ਗੁਰੂ ਸਮਝਿਓ ਮਾਰਾ ਨਮਸ਼ਕਾਤ ਸੀ ਕੁੰਮਾਰੀ ਸਰਪਰਜਾ ਨੇ ਆਪ ਸਵਾਰੀ ਸ਼ਿਵ ਕਨ ਕੋ ਸ਼ਿਵ ਗੁਣ ਸੁਖ ਦਿਓ ਸਤਰਣ ਕੋ ਪਲ ਮੋਮੰਦ ਕੀਓ ਕਣ ਕਣ ਕੇ ਅੰਤਰ ਕੀ ਜਾਣਤ ਭਲੇ ਬੁਰੇ ਕੀ ਪੀੜ ਪਛਾਨਤ ਜਿਠੀ ਤੇ ਕੁੰਚਰ ਅਸਤੂਲਾ ਸਭ ਪਰ ਕਿਰਪਾ ਦੇ ਕਰ ਫੂਲਾ ਸੰਤਨ ਦੁਖ ਪਾਏ ਤੇ ਦੁਖੀ ਸੁਖ ਪਾਏ ਸਾਧਨ ਕੇ ਸੁਖੀ ਏਕ ਏਕ ਕੀ ਪੀੜ ਪਛਾਨੈ ਕੜਕਣ ਕੀ ਪੜ ਪੜ ਕੀ ਜਾਣੈ ਜਬਦ ਕਰ ਖਨਾ ਕਰ ਤਾਰਾ ਪਰਜਾ ਤਰਤਵ ਦੀ ਅਪਾਰੰ ਜਾਬਿਆ ਕਰ ਕਰ ਤੂ ਖਬੂ ਤਮ ਮਲ ਦੇਵ ਤਰ ਸਭੂ ਜੇ ਤੇ ਬਨ ਸਿਟ ਸਵਤਾਰੇ ਆਪ ਆਪਣੀ ਬੂਝ ਚਾਰੇ ਤੁਮ ਸਭੀ ਤੇਰੇ ਤਨ ਆਲਮ ਜਾਨਤ ਵੇਦ ਭੇਦਰ ਆਲਮ ਨਿਰੰਕਾਰ ਨਰਮ ਕਾਨੇ ਲੰਬ ਆਦ ਨੀਲ ਅਨਾਦ ਸੰਭੂ ਤਾਂ ਕਾ ਮੂੜ ਚਾਰਥ ਬੇਦਾ ਜਹੋ ਫਿਵਨ ਫਾਉਦ ਬੇਦਾ ਤਾਂ ਕੋ ਕਰਪਨ ਨ ਮਾਨਤ ਮਾ ਮੂੜਖ ਬੇ ਨਜਾਨ ਮਨ ਦੇ ਖੂ ਕੈ ਸਦਾ ਸਿਵ ਨਰੰਕਾਰ ਖਾ ਚੀਨਤ ਨਹੀਂ ਪੀ ਆਪ ਆਪਣੀ ਬੁੱਧ ਜੀਤੀ ਬਨਤ ਪਿਨ ਫੰਤ ਆਤੀ ਤੀ ਤੁਮਰਾ ਲਖਨੰਦ ਪਸਾਰਾ ਕਹਿ ਵਿਸਾ ਪ੍ਰਥਮ ਸੰਸਾਰ ਇਕਰੂ ਪਨੁ ਸਰੂਪਾ ਰੰਗ ਪਿਉ ਰਾਵਖੀ ਪੂਪਾ ਅੰਡਜੇ ਰਾਸੀ ਕੀਨੀ ਉਤਪੁਜ ਖਾਨ ਮਹਾਰਾਜ ਦੀਨੀ ਕਉਂ ਫੂ ਰਾਜਾ ਬੈਠਾ ਕਉਂ ਸਿੰਘ ਫੁ ਸਿੰਗਰ ਕੈਠਾ ਸਗਰੀ ਸਿਰ ਦਿਖਾਇ ਚੰਪਾ ਆਜੁਗਾ ਸਰੂਸੀਯੰਪਾ ਅਵਰਛਾ ਮੇਰੀ ਤੁਮ ਕਰੋ ਸਿਖੋ ਬਾਰਾ ਸਿਖ ਸੰਗਰੁ ਦੁੜਜਤੇ ਉਠਵਤ ਉਤਪਾਤਾ ਸਗਲ ਮਲੇਛ ਕੋਰਣ ਕਾਤਾ ਜਿਹਾ ਤੁੱਤਾ ਸਰਣੀ ਪਰੇ ਤਿਨਕੇ ਦੁੜ ਦੂਤਾ ਮਾਰੇ ਪੁਰਖ ਜਮ ਫਪ ਪਰ ਤਿਆਰੇ ਤਿਨਕੇ ਤੁਮ ਸੰਗਣ ਸਭ ਟਾਰੇ ਜੋ ਕਲ ਕੋ ਇਕ ਬਾਰ ਤਿਆ ਹੈ ਤਾਂ ਕੇ ਕਾਲ ਹੀਟਨੀ ਆ ਹੈ ਰਖਾ ਹੋਏ ਤੈ ਸਭ ਖਾਲਾ ਦੁਸ਼ਟ ਅਿਸ਼ਟ ਤਰੇਦ ਕਾਲਾਂ ਕਿਰਪਾ ਦ੍ਰਿੜ ਸੰਜੈ ਨਾ ਰਹੂ ਤਾਂ ਕੇ ਤਾ ਉਤਨ ਕਮਿਆਰੂ ਰਿਦ ਸਿਧ ਕਰਨ ਮੂ ਸਭ ਹੋਈ ਦ੍ਰੁੜਸ਼ਾ ਸਸਕੈਨ ਕੋਈ ਇੱਕ ਬਾਰ ਜੰਤ ਮੇ ਸੁਬਾਰਾ ਕਾਲ ਪਾਂ ਤੇ ਤਾਈਂ ਬਾਰ ਜਨਨ ਨਾਮ ਤਿਆਰੁ ਕਾਹਾ ਧਾਰ ਜੜ ਦੁਸ਼ਟ ਦੋਸ ਤੇਰਾ ਖੜਖੇਦ ਮੈਂ ਸੰਤਿਆਰੀ ਆਪਾ ਢਿਲਿਓ ਬਾਰੀ ਸਰਬ ਠੋਰ ਮੂ ਹੋਸਾਈ ਦੁੜ ਦੋ ਤੇ ਲਿਓ ਬਚਾਈ ਸੋਈਆ ਬائیں ਗਾਇ ਜਬ ਤੇ ਤੁਮਰੀ ਤਤਿ ਕੋ ਆਸਤ ਰੇਨੀ ਆਨੇ ਰਾਮ ਹੀ ਪ੍ਰਾਣ ਕੁਰਾਣ ਅਨੇਕ ਹੈ ਮਤਿ ਕ ਨ ਮੰਨ ਸਿਮਰਤ ਸਾਸਤਰ ਬੀ ਸਭੇ ਬੂਪੀ ਦ ਕਾਮ ਇਕ ਨਾਂ ਜਾਣਿਓ ਸੀਸ ਪਾਣ ਕਿਰਪਾ ਤੁਮਰੀ ਕਰ ਮੈ ਨਾ ਕਹਿਉ ਸਭ ਤੋ ਬਖਨਿਓ ਹਨਹਰਾ ਸਲ ਦਵਾਰ ਕੋ ਛਡ ਕੇ ਗਿਹੁ ਤਾਰ ਦਵਾਰ ਬائیں ਗੈ ਕੀ ਲਾਜ ਹਸ ਗੋਵਿੰਦਾਸ ਦਵਾਰ ਰਾਹਮਕਲੀ ਮਲਾ ਤੀਜਾ ਆਨੰਦ ਈਕੂ ਅੰਖਾਰ ਸਤਿਗੁਰ ਪ੍ਰਸਾਦ ਅਨੰਦ ਪਿਆ ਮੇਰੀ ਮਾਏ ਸਤਿਗੁਰੂ ਮੈਂ ਪਾਇਆ ਸਹੂ ਦਾ ਪਾਇਆ ਸਹ ਸੀਤੀ ਮਨਵ ਜੀਆਂ ਵਦਾਈਆਂ ਰਾਗ ਰਤਨ ਪਰਵਾਰ ਪਰੀਆਂ ਸ਼ਬਦ ਗਾਵਣ ਆਈਆਂ ਸ਼ਬਦੋ ਤੰਗ ਆਓ ਹਰੀ ਕੇ ਨਾਮ ਅੰਜਨੀ ਵਸਾਇਆ ਕੈ ਨਾਨਕ ਕੰਨਦਵਾ ਸਤਿਗੁਰੂ ਮੈਂ ਪਾਇਆ ਈ ਮਨ ਮੇਰਿਆ ਤੁਸਾਰੋ ਹਰ ਨਾਲੇ ਨਰਉ ਰਤੁ ਮਨ ਮੇ ਦੂਸਾ ਬਿਸਾਰਨਾ ਅੰਗੀਕਾਰੁ ਕਰ ਤੇਰਾ ਕਰ ਸੁਬ ਸਵਾਰਨਾ ਸੁਬਨ ਗਲਾ ਸਮਰਾਦ ਸੁਆਮੀ ਸੋ ਕਮਨਵ ਸਾਰੇ ਕਹਿ ਨਾਨਕ ਮਨ ਮੇਰੇ ਸਾਰੁ ਹੋਰ ਨਾਲੇ ਸਚੇ ਸਭ ਆਕਿਆ ਨਹੀਂ ਕਰ ਤੇਰੀ ਕਰਤਨ ਤੇਰੇ ਸਭ ਚੈ ਜਿਦੈ ਸੋ ਪਾਵੇ ਸਦਾ ਸਿਬਤ ਸਲਾ ਤੇਰੀ ਨਾ ਮਨੁ ਸਾਹਵੇ ਨਾਮ ਜਿਨਕੇ ਮਨ ਵਸਿਆ ਵਾਜੇ ਸਬਦ ਖਨੇਰੇ ਕਹਿ ਨਾਨਕ ਸੱਚੇ ਸਾਬ ਕਿਆ ਨਹੀਂ ਕਰ ਤੇਰੀ ਸਾਚਾ ਨਾਮ ਰਹਿ ਧਾਰੂ ਸਾਚਾ ਨਾਮ ਧਰਮ ਰਾਜਿਨ ਭੁਖਾਂ ਸੁਖ ਗੁਆਈਆਂ ਕਰਸਾਂ ਸੁਖ ਮਨ ਉਸਿਆ ਜਨਿਸ਼ਾਂ ਸਭ ਪਜਾਈਆਂ ਸਾਖੁਰ ਬਾਣ ਕੀਤਾ ਗੁਰੂ ਵਿਟਾ ਜਿਹਤੀਆਂ ਉਡਿਆਈਆਂ ਕਹਿ ਨਾਨਕ ਸੁਣੋ ਸੰਤੋ ਸਉਤਰੋ ਪਿਆਰ ਸਾਚਾ ਨਾਮ ਰਹਿ ਧਾਰੂ ਵਾਜ ਪੰਛ ਸ਼ਬਦ ਤਿਤ ਕਰਸ 바ਗੇ ਕਰਸ 바ਗੇ ਸ਼ਬਦ ਵਾਜੀ ਕਲਾਂ ਜਿਤ ਕਰਤਾਰੀਅੰ ਪੰਦੋ ਤ ਵਸ ਕੀਤੀ ਕਾਲ ਕੰਡ ਕੁਮਾਰਿਆ ਦੁਰ ਕਰਮ ਪਾ ਤੁ ਜਿਨ ਕੋ ਸੇਨਾ ਮਰ ਕੇ ਲਾਗੀ ਕਹਿ ਨਾਨਕ ਪੰਛ ਕੋ ਆ ਤਿਤ ਕਰਣਾ ਦਵਾਜੀ ਅਨੰਦ ਸੁਨੋੜ ਪਾਗਿਓ ਸੰਮਨ ਔਰਤ ਪੂਰੇ ਪਾਰ ਬ੍ਰਹਮ ਪ੍ਰਾਪਾਯ ਉਤਰੇ ਸੰਗਲ ਵਸੂਰੇ ਦੁਖ ਰੋ ਸੰਤਾਪ ਤਰੇ ਸੋਣੀ ਸੱਚੀ ਬਾਣੀ ਸੰਤ ਸਾਜਨ ਪੈਰ ਸਿਰ ਸੇ ਪੂਰੇ ਗੁਰ ਤੇ ਜਾਣ ਸੰਤੇ ਪਨੀਤ ਕਾ ਤੇ ਪਵਿਤ ਸੰਤ ਗੁਰ ਆ ਪਰ ਪੂਰੇ ਬਿਨਵੰਤ ਨਾਨਕ ਗੁਰ ਚਨ ਰਾਗੇ ਵਾਜੇ ਅਨਹਾਰ ਤੂਰੇ ਮੋਦਾਮਣੀ ਮੱਲਾ ਪੰਜਵਾ ਥਾਰਵੇ ਤਨ ਵਸਤੂ ਪਈਓ ਸਾਸਨ ਤੋਖ ਵਿਚਾਰ ਅਮਰਤ ਨਾਨਕ ਥਾਰਵੇ ਕਾ ਪੈਓ ਜਿਸ ਕਾ ਸਭ ਸਰਦਾਰ ਜੀ ਕੋ ਖਾ ਜੀ ਕੋ ਪੰਚਾਇ ਜਿਸ ਕਾ ਉਹੇ ਆਦਾਰ ਏ ਵਸੀ ਨਾ ਜਾਏ ਨਿਤ ਨਿਤ ਰਾਖੁਰ ਤਾਰੋ ਤਮ ਸੰਸਾਰ ਚਰਨ ਰਗ ਤਰੀਏ ਸਭ ਨਾਨਕ ਬ੍ਰਹਮ ਫਸਾਰੋ ਸਲੋਕ ਮੰਲਾ ਪੰਜਵਾਂ 13 ਕੀਤਾ ਜਤੋ ਨਾਹੀ ਮੈਨੂੰ ਜੋ ਕੀ ਤੋਈ ਮੈ ਨਿਰਗੁਣ ਆਰੇ ਖੁਗੁਣ ਨਾਹੀ ਆਪੇ ਤਰਸ ਪਈ ਹੋਈ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਲੇਤਾ ਜੀਵਾ ਤਨ ਮਨ ਥੀਵੇ ਹਰਿਆ ਤਰਸ ਪਿਆ ਮੇਰਾ ਮਤ ਹੋਈ ਸਤਗੁਰ ਸੱਜ ਮਿਲਿਆ ਨਾਨਕ ਨਾਮ ਲੇਤਾ ਜੀਵਾ ਤਨ ਮਨ ਥੀਵੇ ਹਰਿਆ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ